ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ? ਉਮੀਦ ਆ ਠੀਕ ਠਾਕ ਹੋਵੋਗੇ ਸਾਰੇ। ਤੇ ਅੱਜ ਆਪਣਾ ਹੋ ਗਿਆ ਇਹ 69ਵਾਂ ਦਿਨ ਤੇ ਆ ਗਏ ਆ ਬੱਚੇ ਵੀ ਆ ਗਏ ਤੇ ਵੱਡੇ ਵੀ ਆ ਗਏ। ਤੇ ਤੁਸੀਂ ਦੇਖ ਸਕਦੇ ਆ ਪਿੱਛੇ ਐਕਸਰਸਾਈਜ਼ਾਂ ਚੱਲ ਪਈਆਂ ਵਾ ਤੇ ਤੁਹਾਨੂੰ ਅੱਗੇ ਜਾ ਕੇ ਦਿਖਾਉਣੇ ਆ ਤੇ ਕਿੱਦਾਂ ਫਿਰ ਮਿਹਨਤ ਆਈ ਦੀ, ਕੀ ਕੋਚ ਸਾਹਿਬ ਲਵਾ ਰਹੇ ਆ। ਸਹੀ ਹੈ ਜੀ, ਕੋਚ ਸਾਹਿਬ ਆਏ ਆ ਹਜੇ ਤੇ ਬੱਚੇ ਕਰ ਰਹੇ ਐਕਸਰਸਾਈਜ਼ ਤੇ ਤੁਹਾਨੂੰ ਦਿਖਾਉਣੇ ਅਗਲੇ ਵਲੌਗ 'ਚ ਕਿੱਦਾਂ ਕੀ ਅੱਗੇ ਚੱਲਣਾ ਵਾ ਨਾ, ਕਿਹੜੀ ਮਿਹਨਤ ਚੱਲਣੀ ਅੱਜ। ਇਹ ਕਾਹਤੋਂ ਪੈਣ ਦੀਆਂ ਲਾਲੇ?
ਇਹ ਪੈਣ ਦੀਆਂ, ਇਹਨਾਂ ਨੂੰ ਮੈਂ ਕਿਹਾ 10 ਗੇੜੇ ਲਾਓ ਗਰਾਊਂਡ ਦੇ।
ਹਾਂ।
ਨਾ ਇਹਨਾਂ ਨੇ 10 ਗੇੜੇ ਗਰਾਊਂਡ ਦੇ ਲਾਏ।
ਹਾਂ।
ਫੇਰ ਮੈਂ ਇਹਨਾਂ ਨੂੰ ਕਹੀ ਜਾਣਾ ਗੋਲ ਘੇਰਾ ਬਣਾ ਲਓ, ਆਪਾਂ ਐਕਸਰਸਾਈਜ਼ ਕਰਨੀ ਆ, ਤੇ ਦੇਖਦੇ ਹੀ ਨਹੀਂ ਕਿ ਪਤਾ ਨਹੀਂ ਦਿਮਾਗ ਕਿੱਥੇ ਲਾਇਆ ਇਹਨਾਂ ਨੇ। ਤੇ ਤਾਂ ਪੈਂਦੀਆਂ ਇਹਨਾਂ ਦੇ।
ਨਹੀਂ, ਇਹ ਜਦੋਂ ਆਏ ਸੀ, ਇਹ ਕਰਦੇ ਕੀ ਸੀ ਉਦੋਂ?
ਇਹਦੇ ਮੈਂ ਮਾਰਾਂ।
ਚੱਲ ਜੋਤੇ, ਚੱਕ ਇਹਦੇ, ਇਹਦੇ ਵੀ ਮਾਰ, ਬਾਕੀ ਇੱਥੋਂ ਰਹਿੰਦੇ ਤੂੰ ਕਰ ਦੇ।
ਇੱਥੋਂ ਤੂੰ ਸਰਵਿਸ ਕਰ ਦੇ ਜੋਤੇ, ਤੇਰੇ ਵੀ ਵੱਜ ਗਈ।
ਜ਼ੋਰ ਨਾਲ ਮਾਰੀ।
ਇਹ ਵੇਖੀ ਹੁਣ। ਆਓ ਵੇਖ ਲਾ। ਚਲੋ ਚਲੋ, ਹੋਈ ਜਾਓ ਅੱਗੇ ਪਿੱਛੇ। ਹੋਇਆ ਕੀ ਨਹੀਂ, ਉਹ ਉਹਨੇ ਢੂਹੀ ਥੱਲੇ ਲਾ ਲਈ, ਉਹਨੂੰ ਕੀ ਹੋਣਾ ਸੀ। ਚੱਲ ਬਈ।
ਹੁਣ ਸਮਝ ਲੱਗੀ ਕਿੱਦਾਂ ਗੋਲ ਘੇਰਾ ਬਣਨਾ ਐਕਸਰਸਾਈਜ਼ ਨੂੰ ਕਿ ਹਜੇ?
ਬਣਾਓ, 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 ਹਜੇ ਵੀ ਬਣਾ ਲਓ।
ਕਹਿੰਦਾ ਹਜੇ ਵੀ ਲੱਗੀ।
ਲੱਗ ਜੂਗੀ ਕੋਈ ਨਾ ਫੇਰ।
ਓਏ ਇਹਦੇ ਨਹੀਂ ਮਾਰਨੀ।
ਇਹਦੇ ਮਾਰਨੀ, ਇਹ ਕਿਤੇ। ਇੱਕ ਹੋਰ ਮਾਰ। ਉਹਨੂੰ ਕੀ ਹੋਣਾ?
ਓਏ ਇਹਦੇ ਨਹੀਂ ਮਾਰਨੀ ਸਾਲਿਆ, ਉਹਦੇ ਤੋਂ ਵੱਡਾ ਬਾਂਦਰ।
ਚੱਲ।
ਇਹਦੇ ਵੀ ਸੈੱਟ ਇੱਕ ਡਾਕਟਰ ਦੇ।
ਆਹ ਡਾਕਟਰ ਕਹਿੰਦਾ ਇੱਧਰ ਆ ਜਾ। ਇਹ
ਚਲੋ।
ਬਣ ਜੂ ਹੁਣ ਘੇਰਾ ਕਿ ਨਹੀਂ? ਲਓ ਜੀ, ਬੱਚੇ ਹੋਣ ਲੱਗ ਪਏ ਆ ਵਾਰਮ ਅਪ ਤੇ ਬੁਗਲਾ ਕਰਾ ਰਿਹਾ ਵਾ ਐਕਸਰਸਾਈਜ਼, ਮੇਨ ਬੰਦਾ ਵਿੱਚ ਲਾਇਆ ਹੋਇਆ ਵਾ ਤੇ ਬਾਕੀ ਸਾਰੇ ਕਰ ਰਹੇ ਐਕਸਰਸਾਈਜ਼। ਟਾਈਮ 5:30 ਸਵੇਰ ਦੇ ਹੋ ਗਏ ਸ਼ਾਰਪ ਤੇ ਸਾਰੇ ਬੱਚੇ ਲੱਗੇ ਹੋਏ ਆ, ਬੱਚੇ, ਜਵਾਨ। ਸਹੀ ਹੈ ਜੀ। ਲਓ ਜੀ, ਪਹਿਲਾ ਸੈੱਟ ਕਰਾਤਾ ਭਾਜੀ ਨੇ ਸ਼ੁਰੂ, ਦੇਖ ਸਕਦੇ ਤੁਸੀਂ, ਜਾਂਦੇ ਮੁੰਡੇ ਬੁੱਕਦੇ, ਦੇਖੋ ਜੀ।
ਕਿਉਂ ਆ ਲਾਲਾ ਕਰ ਰਿਹਾ ਗਰਾਊਂਡ ਪੱਧਰੀ। ਲਾਲੇ ਕਰਿਆ ਟੋਏ?
ਕਰਤੇ ਭਾਜੀ।
ਬਸ ਵਧੀਆ। ਸਪਰੇਅ ਦੀ ਮੰਗ ਵਾ ਲਾਲੇ ਦੀ ਇੱਕ ਨਾ। ਸਹੀ ਆ। ਭਾਈ ਗੁੱਡ ਮਾਰਨਿੰਗ ਜੀ।
Good morning.
ਕੀ ਹਾਲ ਚਾਲ ਆ ਜੀ?
ਹਾਂਜੀ, ਠੀਕ ਹੈ, ਵਧੀਆ, ਤੁਸੀਂ ਸੁਣਾਓ?
ਪੈ ਗਿਆ ਮੀਂਹ ਹੁਣ?
ਮੈਂ ਕਿਹਾ ਪੈ ਮੈਂ ਕਿਹਾ ਬਾਬਾ ਗੁੱਸੇ ਆ ਨਾ।
ਖੁਸ਼ ਹੈ ਹੁਣ? ਬਾਬਾ ਘਰੇ ਫਿਰ ਦੋ ਦਿਨਾਂ ਨੇ ਸ਼ਕਤੀਆਂ ਸ਼ੁਕਤੀਆਂ ਚੰਗੀਆਂ ਮਾਰੀਆਂ ਮੀਂਹ ਪਵਾਉਣ ਲਈ। ਵੱਡਾ ਤਾਂਤਰਿਕ ਸੱਦਿਆ ਸੀ ਮੀਂਹ ਪਵਾਉਣ ਲਈ।
ਹਾਂਜੀ, ਹਾਂਜੀ।
ਹਾਂ।
ਮੀਂਹ ਪਵਾਤਾ।
ਲਓ ਜੀ, ਸੈੱਟ ਹੋ ਗਿਆ ਪਹਿਲਾ ਪੂਰਾ ਤੇ ਹੁਣ ਜਾਣਗੇ ਨਿੱਕੇ ਨਿੱਕੇ ਗੱਭਰੂ। ਚਲੋ ਚਲੋ ਚਲੋ, ਸ਼ਾਬਾਸ਼ ਸ਼ਾਬਾਸ਼। ਲਾਲਾ ਵੀ ਨਿੱਕਿਆਂ ਗੱਭਰੂਆਂ 'ਚ ਆ ਗਿਆ ਹੁਣ। ਚਲੋ ਚਲੋ ਚਲੋ, ਲੱਗ ਜਾਓ ਅੱਗੇ, ਲੱਗ ਜਾਓ ਅੱਗੇ ਜਿਹੜਾ ਲਵਾਉਂਦਾ ਵਾ। ਚੱਲ ਵੀ ਡਾਕਟਰ ਕਹਿੰਦੇ, ਡਾਕਟਰ ਦੀ ਟੀਮ ਹੋ ਗਈ ਆ ਰੈਡੀ। ਤੇ ਆਹ ਵੇਖ ਲਓ ਜੀ, 65 ਕਿਲੋ ਵਾਲੇ, 65 ਕਿਲੋ ਵਾਲੇ ਨਹੀਂ, ਦੂਜੇ 45 ਵਾਲੇ, 40 45 ਵਾਲੇ ਚੋਬਰ, ਜਿਨ੍ਹਾਂ ਨੇ ਉਦਣ ਅੱਤ ਕਰਾਈ। ਤਾਂ ਉਹ ਸਹਿਜ ਭਾਈ ਨੇ ਘਰੇ ਬਹਿ ਕੇ ਅੱਤ ਕਰਾਈ, ਬਿਸਤਰੇ ਤੇ ਏਸੀ ਥੱਲੇ ਬਹਿ ਕੇ। ਨਹੀਂ ਲੱਤਾਂ ਦੁਖੀਆਂ, ਬੰਦੇ ਘੁੱਟਣ ਆਏ ਸੀ ਸਪੈਸ਼ਲ ਜਲੰਧਰੋਂ। ਲੱਤਾਂ ਆਏ ਸੀ ਕਿ ਨਹੀਂ? ਹੈਂ? ਚੱਲ ਕੋਈ ਨਾ, ਚੰਗਾ ਤੂੰ ਨਹੀਂ ਆਇਆ। ਜੱਫੇ ਬਹੁਤ ਲਾਉਣੇ ਸੀ ਇਹਨਾਂ ਨੇ ਤੈਨੂੰ, ਭੱਜਣ ਨਹੀਂ ਦੇਣਾ ਸੀ। ਉਦਣ ਤੇਜ਼ ਹੋਏ ਹੋਏ ਸੀ। ਹੈਂ?
ਬੁਗਲੇ ਨੇ ਰੇਲ ਪੂਰੀ ਬਣਾਉਣੀ ਸੀ ਇਹਦੀ।
ਬੁਗਲਾ ਉਦਾਂ ਫੜੀ ਨਿਆਣੇ ਹੀ ਜਾਂਦਾ ਸੀਗਾ, ਪੇਚਾ ਬਹੁਤ ਪੈਣਾ ਸੀ ਉਦਣ।
ਬੁਗਲੇ ਨੇ ਤੈਨੂੰ ਮੰਗ।
ਇਹ ਆਇਆ ਨਹੀਂ, ਰੁਪਈਆ ਸਾਰਿਆਂ ਨੂੰ 500-500 ਮਿਲ ਗਿਆ। ਚੱਲ ਕੋਈ ਨਾ।
ਆਇਆ ਨਹੀਂ ਜੋਤੇ ਇਹਨੂੰ 500 ਰੁਪਈਆ।
ਚੱਲ ਕੋਈ ਨਾ।
ਦਿਖਾਈ ਚੰਗਾ ਇਹਨੂੰ।
ਹਾਂ।
ਮੇਰੀ ਗੱਲ ਸੁਣੋ, 500 ਰੁਪਈਆ ਇਹਨੂੰ ਜੁਰਮਾਨਾ ਪਾਓ, ਇਹਦੀ ਟੀਮ ਹੀ ਹਰੀ ਆ।
ਆਹੋ।
ਤੇ ਨਾਂ ਤੇ ਇਹਦੇ ਟੀਮ ਹੀ ਆ।
ਤੇਰੇ ਇਹਦੇ ਨਾਂ ਤੇ ਐਂਟਰ ਸੀ, ਕਪਤਾਨ ਆਪ ਆਇਆ ਨਹੀਂ ਉਦਣ, ਵੇਖ ਲਓ, ਦੇਖ ਸਕਦੇ ਤੁਸੀਂ ਕਪਤਾਨ ਸਾਹਿਬ ਸਾਰਿਆਂ ਨੂੰ ਪਿੱਛੇ। ਚਲੋ ਚਲੋ।
ਜਾ ਲਿਆ ਕੇ।
ਚਲੋ ਚਲੋ।
ਬਹੁਤ ਭੂਏ ਚੜ੍ਹੇ ਹੋਏ ਆ ਸਾਰੇ।
ਸ਼ਾਬਾਸ਼ ਸ਼ਾਬਾਸ਼। ਕੈੜੇ ਕਰੋ ਇੱਕ ਵਾਰੀ ਕੈੜੇ। ਚਲੋ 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 ਚਲੋ। ਐਦਾਂ ਨਹੀਂ ਬਣਨੀ ਗੱਲ। ਚੱਲ ਚੱਲ ਚੱਲ।
ਗੋਲੀ ਡਿਸਪਲਿਨ ਦੀ, ਬੰਦਿਆਂ ਨੂੰ ਭੱਜੀ ਚੱਲ।
ਠੀਕ ਆ, ਠੀਕ ਆ। ਲਓ ਜੀ, ਹੁਣ ਲਾਸਟ ਸੈੱਟ ਆ ਗਿਆ, ਮੁੰਡਿਆਂ ਨੇ ਕੰਟੀਨਿਊ ਕਰ ਲਿਆ ਵਾ। ਦੇਖ ਸਕਦੇ ਹੋ ਤੁਸੀਂ, ਵਧੀਆ ਜਿੱਦਣ ਫੇਰ ਆਉਂਦੇ ਆ, ਫੇਰ ਮਿਹਨਤ ਫੁੱਲ ਹੀ ਲਾਉਂਦੇ ਚੋਬਰ, ਥੱਕਦੇ ਨਹੀਂ ਨਾ ਹੰਭਦੇ ਨਹੀਂ। ਸ਼ਾਬਾਸ਼, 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 ਸ਼ਾਬਾਸ਼। ਬਿੱਲਾ ਨਹੀਂ ਆਇਆ ਨਾ ਅੱਜ? ਬਿੱਲੇ ਨੂੰ ਕੰਮ ਕੁੰਮ ਪੈ ਗਿਆ ਹੋਣਾ ਵਿਚਾਰੇ ਨੂੰ। ਬਿੱਲਾ ਛੁੱਟੀ ਮਾਰਦਾ ਤੇ ਨਹੀਂ ਹੁੰਦਾ ਭਾਜੀ ਉਦਾਂ, ਕੰਮ ਵੀ ਵੇਖਦਾ ਵਿਚਾਰਾ। ਸ਼ਾਬਾਸ਼, ਸ਼ਾਬਾਸ਼।
ਮੀਂਹ ਤਾਂ ਨਹੀਂ ਪੈਣਾ ਪਿਆ ਬਿੱਲੇ ਦੇ ਪਿੰਡ?
ਬਿੱਲੇ ਕੇ ਪਿੰਡ ਵਾਕਈ ਭਾਜੀ ਮੀਂਹ ਕਦੇ ਇੱਥੇ ਜਾਓ, ਅੱਧ 'ਚ ਮੀਂਹ ਆਉਂਦਾ, ਅੱਧ 'ਚ ਆਉਂਦਾ ਨਹੀਂ।
ਬਹੁਤ ਪੈਂਦਾ ਉੱਧਰ ਤੋਂ।
ਰੱਬ ਦੇ ਹੀ ਰੰਗ ਆ।
ਚਲੋ ਚਲੋ।
ਚਲੋ ਚਲੋ, very good, very good, very good. ਸ਼ਾਬਾਸ਼, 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 ਸ਼ਾਬਾਸ਼।
ਹੁਣ ਤੇਜ਼।
ਹਾਂਜੀ।
ਜੋਤੇ ਨੂੰ ਕਹਿੰਦਾ ਤੇਜ਼ ਮਾੜਾ ਜਿਹਾ।
ਸੈੱਟ ਲਾਸਟ ਲਾ, ਹੁਣ ਤੇਜ਼ ਕਿੱਥੇ ਹੋ ہوندا ਭਾਜੀ, ਪਰ ਹੋਣਾ ਪੈਣਾ ਵਾ।
ਭਰਾਵਾ ਖਿੱਚ ਕੇ ਖਿੱਚ ਕੇ ਨਾਲ।
ਤਿਆਰੀ ਆ ਕਰੋ, ਤਿਆਰੀ। ਗੁੱਡ ਆ, ਗੁੱਡ ਆ, ਗੁੱਡ ਆ, ਸ਼ਾਬਾਸ਼, ਸ਼ਾਬਾਸ਼। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਲਾਈਨ ਸਿਰ, ਲਾਈਨ ਸਿਰ, ਲਾਈਨ ਸਿਰ। Very good, very good, very good, very good, very good. ਸ਼ਾਬਾਸ਼। ਏਸੀ ਤੁਹਾਡੀ ਕੂਲਿੰਗ ਘੱਟ ਆ ਮਗਰੋਂ ਦੋਵਾਂ ਕੁ ਜਾਣਿਆਂ ਦੀ। ਆਹ ਵੇ ਹੋ ਗਿਆ ਤੇਜ਼। ਆਹ ਵੇ ਬੱਲੇ ਨੂਰ।
ਓ ਪਿੱਛੇ ਰਹਿ ਲਾਈਨ ਚ। ਹੁਣ ਰਲੋ, ਰਲਦੇ ਹੁੰਦਾ ਹੁਣ ਮੈਂ ਰਲਾਉਣਾ।
ਰਲਾਓ ਇਹਨਾਂ ਨਾਲ ਰਲਾਓ। ਚਲੋ, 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 ਸ਼ਾਬਾਸ਼, ਸ਼ਾਬਾਸ਼ ਗੁਰੀ, ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ। ਓ ਜਾਂਦੇ ਈ ਬੁੱਕਦੇ। ਓ ਜਾਂਦਾ ਈ ਤੇਜ਼ ਤਰਾਰ ਜਾਫੀ। ਇਹ ਕਹਿੰਦੇ ਜਸਕਰਨ ਕਹਿੰਦੇ ਇਹਨੂੰ ਪਿਆਰ ਨਾਲ। ਆਹ ਵੇ, ਆਹ ਵੇ। ਸ਼ਾਬਾਸ਼, ਆ ਵੀ ਕਰਨ। ਆ ਨੂਰ, ਆ ਏਸੀ, ਆ ਮਨਜੋਤ। ਭੱਜ, ਭੱਜ, ਚੱਲ, ਚੱਲ। ਆ ਨੰਨੇ ਮੁੰਨੇ ਆ ਗਏ ਹੁਣ। ਸਹਿਜ, ਕੀ ਗੱਲ ਆ, ਭੱਜ ਨਹੀਂ ਹੁੰਦਾ? ਰੈਸਟ ਕੀਤੀ ਆ 2 ਦਿਨ। ਤੈਨੂੰ ਤੇਜ਼ ਭੱਜਣਾ ਚਾਹੀਦਾ ਇਹਨਾਂ ਨੂੰ ਸਾਰਿਆਂ ਨੂੰ। ਸ਼ਾਬਾਸ਼ ਸਹਿਜ, ਸ਼ਾਬਾਸ਼, ਸ਼ਾਬਾਸ਼, ਤੇਜ਼ ਭੱਜ, ਤੇਜ਼, ਰਲਣਾ ਨਾਲ। ਇਹ ਮਗਰ ਹੀ ਆ। ਸ਼ਾਬਾਸ਼, ਸ਼ਾਬਾਸ਼। ਡਾਕਟਰ ਜੋਤਾ ਗਜਨੀ। ਸ਼ਾਬਾਸ਼, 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 ਸ਼ਾਬਾਸ਼। ਭੱਜ ਨਹੀਂ ਹੁੰਦਾ ਅੱਜ? ਕਿਉਂ ਨਹੀਂ?
ਓ ਗਜਨੀ।
ਸ਼ਾਬਾਸ਼, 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 ਸ਼ਾਬਾਸ਼। ਡਾਕਟਰ ਗੋਡਾ, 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 ਗੋਡਾ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। Very good, very good, very good. ਚੱਲ, ਚੱਲ। ਛੱਡ, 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 ਖਿੱਚ, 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 ਖਿੱਚ। ਕੀ ਹੋਇਆ ਗਜਨੀ, ਸਾਹ ਚੜ੍ਹ ਗਿਆ ਪੁੱਤ? ਕੋਈ ਨਾ, ਗੋਡਾ ਕਾ ਪੱਕ ਜੂ, ਕੋਈ ਨਾ। ਤੈਨੂੰ ਵੀ ਸਾਹ ਚੜ੍ਹ ਗਿਆ ਕਿ ਨਹੀਂ? ਚੱਲ। ਲਓ ਜੀ, ਬੈਠਕ ਵਾਲਾ ਆ ਗਿਆ ਸੈੱਟ। ਵਿੱਚੋਂ ਬੰਦੇ ਨੂੰ ਸਾਹ ਚੜ੍ਹ ਗਿਆ ਅੱਜ। ਕੀ ਗੱਲ ਆ? 10 ਦਿਨਾਂ ਆਇਆ। ਚੱਲ ਚਲੋ, ਰਲੋ, ਰਲੋ ਨਾਲ, ਸ਼ਾਬਾਸ਼, ਸ਼ਾਬਾਸ਼। ਬੈਠਕ ਵਾਲਾ ਸੈੱਟ ਆ ਗਿਆ ਵਾ। ਤੇ ਲੈ ਵੀ ਮੰਨੂ, ਸ਼ਾਬਾਸ਼। ਰਾਈ ਵਾਲੋਂ ਭਾਈ, ਸ਼ਾਬਾਸ਼, ਸ਼ਾਬਾਸ਼। ਕੀ ਗੱਲ ਆ ਲੋਹੀਆਂ ਵਾਲਿਆ, ਪਿੱਛੇ ਰਹਿ ਗਿਆ ਅੱਜ, ਹੈਂ?
ਤੇ ਲੋਹੀਆਂ ਵਾਲਾ ਹੰਭ ਗਇਆ ਈ, ਵੇਖ ਲਓ। ਲੱਗਦਾ ਮੈਨੂੰ ਆਪਦਾ ਹੀ ਵਲੌਗ ਬਣਾਉਣਾ ਪਿਆ ਕਰਨਾ ਹੁਣ। ਹੈਂ ਭਾਜੀ? ਮੈਨੂੰ ਵੇਖਣ ਲੱਗ ਪਏ ਆ ਲੋਕੀ ਜ਼ਿਆਦੇ, ਵੇਖ ਲਓ ਹੁਣ ਭਾਜੀ। ਆਹ ਨੰਨੀ ਮੁੰਨੀ ਸੈਨਾ। ਆਹ ਵੇਖ ਲਓ ਗਜਨੀ। ਸਕੂਲਾਂ ਵਾਲੇ ਚੱਲੇ ਆ। ਤੂੰ ਵੀ ਚੱਲਿਆ ਸਕੂਲੇ? ਤੂੰ ਕਿੰਨੇ ਵਜੇ ਜਾਣਾ? ਤੂੰ ਕਿੰਨੇ ਵਜੇ ਜਾਣਾ?
ਆਪਾਂ 8 ਵਜੇ ਪੂਰੇ।
ਪੇਟ ਮਸਲ ਵਿਖਾ ਇੱਕ ਵਾਰੀ ਫੇਰ। ਵਿਖਾ।
ਸ਼ਰਟ ਪਾਈ।
ਉਧਰ ਸਹਿਜ ਨੂੰ ਕਰਕੇ ਵਿਖਾ।
ਸ਼ਰਟ ਪਾਈ।
ਵਿਖਾ ਇਹਨੂੰ। ਇਹ ਵੇਖ ਲੈ, ਪੇਟ ਮਸਲ ਇਦਾਂ ਦੇ ਬਣਾਉਣੇ ਆ।
ਇੱਧਰ ਨਹੀਂ ਚੱਕੀ ਮੈਂ।
ਇਹ ਬਣਾਉਣੇ ਇਦਾਂ ਦੇ ਕਿ ਨਹੀਂ? ਕਿ ਇੱਕ ਹੀ ਰੱਖਣਾ ਵਾ? ਹੈਂ? ਉੱਚੀ ਬੋਲ ਪਾ।
ਬਣਾਉਣੇ ਆ।
ਹਾਂ, ਵਿਖਾ ਤੂੰ ਵੀ ਪੇਟ ਮਸਲ ਇਦਾਂ ਝੱਗਾ ਚੱਕ ਕੇ ਵਿਖਾ ਦੇ। ਹੈਂ? ਕੀ ਹੋਇਆ? ਪੇਟ ਮਸਲ ਵਿਖਾ। ਭਾਜੀ ਕਹਿੰਦਾ ਚਾਹ ਨਹੀਂ ਲਿਆਂਦੀ ਅੱਜ।
ਲਿਆਂਦੀ, ਪਲਾਤੀ ਆ।
ਭਾਜੀ, ਚਾਹ ਨਹੀਂ ਪਿਆਈ ਇਹਨੇ ਅੱਜ। ਚਾਹ 'ਚ ਭਾਜੀ ਕਹਿੰਦਾ ਮੈਂ ਚੱਕਰ ਆਉਂਦੇ, ਕੀ ਪਾਇਆ ਸੀ? ਡੋਡੇ ਪਾਏ ਸੀ ਨਾ ਅੱਜ।
ਪਾਵਾਂ ਹੋਰ ਚਾਹ?
ਉਹ ਵੇਖ, ਉਹ ਵੇਖ, ਡੋਡੇ ਪਾਏ ਸੀ ਨਾ ਚਾਹ 'ਚ। ਕੀ ਪਾਇਆ ਸੀ? ਕੀ ਪਾ ਕੇ ਲਿਆਇਆ ਸੀ? ਕੌਫੀ?
ਨਹੀਂ।
ਐਨਰਜੀ ਪਿਆ ਦਈਏ ਅੱਜ ਕੋਚ ਸਾਹਿਬ ਨੂੰ?
ਨਹੀਂ।
ਸਾਹ ਕਾਹਤੋਂ ਚੜ੍ਹਿਆ ਵਾ?
ਸੱਟ ਲੱਗ ਗਈ।
ਆਇਆ ਕਾਹਤੋਂ ਨਹੀਂ ਉਦਣ?
ਯਾਰ ਠੀਕ ਨਹੀਂ ਸੀ।
ਕੀ ਹੋਇਆ ਸੀ?
ਯਾਰ ਲੱਤਾਂ ਦਰਦ ਕਰ।
ਲੱਤਾਂ ਕਾਹਦੇ ਨਾਲ? ਕਾਹਦੇ ਨਾਲ ਦੁਖਦੀਆਂ ਸੀ?
ਪਤਾ ਨਹੀਂ।
ਵੱਜਾ ਸੀ ਕੁਛ?
ਨਹੀਂ।
ਹਾਂ, ਸ਼ਨੀਵਾਰ ਬੁੱਕਣਾ ਹੁਣ?
ਬੁੱਕਣਾ।
ਹੈਂ? ਤੇ ਜੇ ਨਾ ਆਇਆ ਸ਼ਨੀਵਾਰ ਨੂੰ?
ਸ਼ਨੀਵਾਰ ਨੂੰ, ਆਹ ਵਾਲੇ ਸ਼ਨੀਵਾਰ ਨੂੰ?
ਆਹ।
ਆਉਣਾ।
ਜੇ ਨਾ ਆਇਆ ਸ਼ਨੀਵਾਰ?
ਆਉਣਾ।
ਆਹ ਵੇਖ ਲਓ, ਕਹਿੰਦਾ ਭਾਜੀ ਆਉਣਾ ਵਾ।
ਮੈਨੂੰ ਨਹੀਂ ਯਕੀਨ।
ਆਉਣਾ ਭਾਜੀ।
ਭਾਜੀ ਕਹਿੰਦਾ ਯਕੀਨ ਹੀ ਨਹੀਂ ਤੇਰੇ ਤੇ।
ਆਉਣਾ।
ਹੈਂ?
ਯਕੀਨ ਤੋੜਤਾ ਇਹਨੇ।
ਯਕੀਨ ਤੋੜਤਾ ਭਾਜੀ ਕਹਿੰਦਾ।
ਭਾਈ ਆਉਣਾ।
ਚੇਲਾ ਭਾਜੀ ਕਹਿੰਦਾ ਧੋਖਾ ਦੇ ਗਿਆ।
ਤੇਰੀਆਂ ਲੱਤਾਂ ਦੁਖਣ ਆਪਣੀਆਂ ਫੇਰ।
ਤੂੰ
ਬੁਗਲੇ ਤੋਂ ਡਰਦੇ ਸੀ, ਤੇਰੀਆਂ ਲੱਤਾਂ ਤੋਂ।
ਬੁਗਲੇ ਤੋਂ ਡਰਦਾ, ਬੁਗਲੇ ਤੋਂ?
ਡਰਦਾ ਹੀ ਆ ਹੋਰ।
ਹਾਂ। ਜੋਤੇ ਹੋਣਾਂ ਨੇ ਪਾਈਆਂ ਕਿ ਨਹੀਂ ਕਬੱਡੀਆਂ? ਜੋਤੇ ਕਿੱਦਾਂ ਐਕਸ਼ਨ ਕੀਤੇ, ਦੱਸੋ ਮਾੜਾ ਜਿਹਾ। ਕਿੱਦਾਂ ਐਕਸ਼ਨ ਹੋਏ ਸੀ? ਵੇਖ ਲਾ, ਉਹ ਵੇ, ਐ ਕਿਉਂ ਜੋਤਾ।
ਡਰਦਾ ਹੀ ਹੈ ਨਾ ਬੁਗਲੇ ਤੋਂ ਇਹ, ਡਰਦਾ ਹੀ ਹੈ ਨਾ।
ਕਿ ਨਹੀਂ ਡਰਦਾ ਸੀ?
ਡਰਦਾ ਸੀ।
ਉਹ ਵੇਲੇ ਸਹਿਜ ਹੁਣ ਕਹਿ ਦੱਸੂ ਸ਼ਨੀਵਾਰ ਨੂੰ ਫੇਰ।
ਆਹ ਦੇਖ ਲੈ, ਆਇਆ ਕਿ ਨਹੀਂ ਆ ਜਿਹੜਾ ਭਲਵਾਨ ਆ।
ਕਹਿ ਲੱਗ ਜੂ ਪਤਾ ਸ਼ਨੀਵਾਰ ਨੂੰ। ਚਲੋ, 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 ਸ਼ਾਬਾਸ਼, ਸ਼ਾਬਾਸ਼। ਸੈੱਟ ਆ ਗਿਆ ਮੁੰਡਿਆਂ ਦਾ, ਨਿਆਣਿਆਂ ਦਾ ਅਗਲਾ। Very good, very good. ਸ਼ਾਬਾਸ਼ ਜੋਤੇ, ਸ਼ਾਬਾਸ਼, ਸ਼ਾਬਾਸ਼, ਮਾਰ ਬੈਠਕ। Very good. ਸ਼ਾਬਾਸ਼ ਡਾਕਟਰ। ਬੱਲੇ ਗਜਨੀ, ਬੱਲੇ, ਸ਼ਾਬਾਸ਼। ਬੱਲੇ ਬੱਲੇ, ਉਹ ਜੋ ਡਿੱਗ ਪਿਆ ਵਾ। ਸਹਿਜ ਲੱਫੜ ਮਾਰਿਆ ਕਰ ਜਦੋਂ ਪੈਂਦਾ, ਠੀਕ ਆ? ਛੱਡਿਆ ਕਰ ਇੱਕ ਮਗਰ ਉਹਦੇ। ਰਲ ਨਾਲ ਇਹਦੇ ਭੱਜ ਕੇ। ਹੌਲੀ ਜਾਣ ਡਿਆ ਵਾ। ਰਲ ਜਾ ਨਾਲ, ਰਲ ਜਾ। ਵੱਜਣੀ ਚਾਹੀਦੀ ਇਹਦੇ ਹੁਣ। ਵੱਜੂ ਕਿ ਨਹੀਂ? ਭੱਜ ਕੇ, ਭੱਜ ਕੇ ਰਲ। ਕੋਟੀ ਤੇਜ਼ ਹੋ ਕੇ ਆ ਗਿਆ ਮਗਰ।
ਲਓ ਜੀ, ਮੁੰਡੇ ਨਿੱਕੇ ਨਿੱਕੇ ਦੇਖੋ, ਮਿਹਨਤ ਦੇਖੋ ਇਹਨਾਂ ਦੀ। ਆਉਂਦੇ ਕਿ ਨਹੀਂ ਸਵੇਰੇ ਸਵੇਰੇ? ਤੜਕੇ ਆ ਜਾਂਦੇ ਆ। ਕਿੰਨਾ ਚਾਅ ਵਾ ਇਹਨਾਂ ਨੂੰ ਮਿਹਨਤ ਦਾ। ਗਜਨੀ, ਕੀ ਹੋਇਆ ਪੁੱਤ? ਥੱਕ ਗਿਆ ਵਾ? ਆਹ ਵੇ ਆ ਗਏ, ਵੇਖ ਲੈ, ਨਿੱਕੇ ਨਿੱਕੇ ਪਹਿਲਾਂ ਆ ਗਏ ਤੁਹਾਡੇ ਨਾਲੋਂ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਰਲੋ ਫੇਰ ਉਹਦੇ ਨਾਲ ਰਲੋ, ਜੇ ਮੂਹਰੇ ਕੀਤਾ ਵਾ ਤਾਂ। ਕੋਟੀ ਪਿੱਛੇ ਰਹਿ ਗਿਆ, ਕੀ ਗੱਲ ਆ? ਪਿੱਛੇ ਕਾਹਤੋਂ ਰਹਿ ਗਿਆ ਵਾ? ਹੈਂ ਸਹਿਜ, ਤੂੰ ਕਾਹਤੋਂ ਪਿੱਛੇ ਰਹਿ ਗਿਆ? ਸਾਹ ਚੜ੍ਹ ਗਿਆ ਵਾ? ਲੈ ਬਈ, ਸਾਹ ਵੇਖੋ। ਆਲੂ ਵਾਲੇ ਪਰੌਂਠੇ ਘੱਟ ਖਾਇਆ ਕਰੋ ਦੋਵੇਂ। ਕੌਣ ਖਾਂਦਾ ਜ਼ਿਆਦੇ ਆਲੂ ਵਾਲੇ? ਕੋਟੀ, ਤੂੰ ਵੀ ਨਾਲ ਹੀ ਆ। ਜੋਤੇ ਕਿ ਨਹੀਂ?
ਹਾਂਜੀ।
ਲਓ ਜੀ, ਸੈੱਟ ਤੀਜਾ। ਪਹਿਲਾਂ ਅੱਗੇ ਨੂੰ ਸਪ੍ਰਿੰਟਾਂ, ਫਿਰ ਆਹ ਬੈਕ ਲਾ ਰਹੇ ਮੁੰਡੇ ਖਿੱਚ ਕੇ, ਖਿੱਚ ਕੇ। ਸ਼ਾਬਾਸ਼, ਸ਼ਾਬਾਸ਼, ਵੈਰੀ ਗੁੱਡ, ਵੈਰੀ ਗੁੱਡ। ਸ਼ਾਬਾਸ਼ ਭਾਜੀ, ਸ਼ਾਬਾਸ਼। ਬਣ ਜਾ ਮਿਲਖਾ ਸਿੰਘ ਅੱਜ। ਸ਼ਾਬਾਸ਼ ਭਾਜੀ, ਸ਼ਾਬਾਸ਼। ਸ਼ਾਬਾਸ਼ ਬੁਗਲੇ, ਸ਼ਾਬਾਸ਼। ਸ਼ਾਬਾਸ਼ ਜਸਕਰਨ, ਸ਼ਾਬਾਸ਼, ਸ਼ਾਬਾਸ਼ ਜੁੱਤੇ, ਵੈਰੀ ਗੁੱਡ। ਚਲੋ ਚਲੋ, ਖਿੱਚੋ ਗੱਡੀ ਬੈਕ। ਹੋ ਵਾਹਿਗੁਰੂ। ਚਲੋ ਚਲੋ ਚਲੋ। ਉਹ ਉਸਤਾਦ ਵੇਖ ਲਓ, ਪਹਿਲਾਂ ਪਹੁੰਚ ਗਿਆ ਤੁਹਾਡੇ ਨਾਲੋਂ। ਚਲੋ ਚਲੋ ਚਲੋ। ਸਹਿਜ, ਸਹਿਜ, ਚਲੋ ਚਲੋ। ਸਹਿਜ ਪੱਕੇ ਸੋ ਮੀਠਾ ਹੋਵੇ। ਚਲੋ ਚਲੋ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। Very good, very good, very good. ਛਾ ਗਏ ਆ, ਛਾ ਗਏ ਆ। ਸਹਿਜ ਤੇਜ਼ ਹੋ, ਤੇਜ਼ ਹੋ, ਤੇਜ਼ ਹੋ, ਤੇਜ਼ ਹੋ। ਵੈਰੀ ਗੁੱਡ, ਵੈਰੀ ਗੁੱਡ। ਸ਼ਾਬਾਸ਼, ਸ਼ਾਬਾਸ਼। ਆਹ ਦੇਖ ਲਾ, ਆਹ ਵੇਖ ਕਿੰਨੀ ਤੇਜ਼ ਆਉਣ ਡਿਆ ਤੇਰੇ ਵੱਲ। ਮੂਹਰੇ ਜਾਣਾ ਪੁੱਤ ਸਹਿਜ ਤੋਂ। ਸ਼ਾਬਾਸ਼। ਚੱਲ ਚੱਲ, ਪਿੱਛੇ ਕੱਢਤਾ ਸਹਿਜ ਨੂੰ। ਆ ਗੁਰੀ, ਡਾਕਟਰ, ਗਜਨੀ। ਸ਼ਾਬਾਸ਼, ਸ਼ਾਬਾਸ਼, ਹੋ ਜਾਓ back, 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 sprint, back, back, back. ਸ਼ਾਬਾਸ਼ ਨੂਰ, ਸ਼ਾਬਾਸ਼। ਭਾਲੂ ਡਾਕਟਰ ਲੈ ਟੀ-ਸ਼ਰਟ ਤੋਂ।
ਚੱਲ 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 ਚੱਲ, ਸ਼ਾਬਾਸ਼ ਕੋਟੀ, ਸ਼ਾਬਾਸ਼, ਸ਼ਾਬਾਸ਼। ਭੱਜ ਭੱਜ ਨਹੀਂ ਹੁੰਦਾਗਾ। ਚੱਲ ਫੇਰ ਖਿੱਚ। ਪਿੱਛੇ ਕਾਹਤੋਂ ਵੇਖਦਾ? ਆਪਦੇ ਧਿਆਨ ਨਾਲ ਭੱਜਾ ਜਾ, ਜਦੋਂ ਕੁੱਪਾ ਆ ਗਿਆ ਉਦੋਂ ਸਿੱਧਾ ਹੋ ਜੀਂ। ਖਿੱਚਦੇ ਸਪ੍ਰਿੰਟ, ਚਲੋ ਫਿਰ ਤੁਹਾਡਾ ਟਾਈਮ ਵੀ ਹੋ ਜਾਣਾ। ਭਜਾ ਭੱਜ ਕੇ। ਉਹ ਵੇਖ ਲਾ, ਸੈੱਟ ਕੰਪਲੀਟ ਵੀ ਕਰ ਗਏ। ਤੁਸੀਂ ਦੋਵੇਂ ਪਿੱਛੇ ਰਹਿ ਜਾਂਦੇ ਹਰ ਵਾਰੀ। ਕੀ ਗੱਲ ਆ? ਕੋਟੀ ਭੱਜਦਾ ਨੀਗਾ। ਲੋ ਜੀ, ਲਾਲਾ ਬਦਾਮ ਚੋਰ। ਲਓ ਜੀ, ਬ੍ਰਹਮਦੇਵ।
ਮੈਨੂੰ ਦੇ।
ਬ੍ਰਹਮਦੇਵ ਨਵੇੜਤਾ ਵਾ। ਆ ਬੈਠੇ ਆਪਣੇ ਕੋਚ ਸਾਹਿਬ, ਤਾਂ ਆ ਬੱਚੇ ਪੀ ਰਹੇ ਆ। ਕੀ ਪੀਂਦੇ ਆ? ਡਰਮੀ। ਬ੍ਰਹਮੀ ਮਿਲ ਗਈ ਆ ਸਾਰਿਆਂ ਨੂੰ।
ਆਂਡਿਆਂ ਦੀ ਅਪੀਲ ਕਰੋ।
ਆਂਡਿਆਂ ਦੀ ਅਪੀਲ ਕਰੋ।
ਆਂਡੇ ਖਾਣੇ ਕਹਿ ਦਿਓ।
ਆਂਡੇ ਯਾਰ ਮੇਰਾ ਹੀ ਨਹੀਂ ਟਾਈਮ ਲੱਗਦਾਗਾ, ਮੈਂ ਤੁਹਾਨੂੰ ਪੈਸੇ ਫੜਾਉਣਾ ਵਾ ਤੇ ਜਾਓ ਦੋ ਟਰੇਆਂ ਲੈ ਆਇਓ ਅੱਜ। ਸਹੀ ਆ। ਨਾਲੇ ਮੈਂ ਯਾਰ ਗਿਆਨੀ ਧਿਆਨੀ ਬੰਦਾ ਵਾਂ ਤੇ ਤੁਸੀਂ ਮੈਨੂੰ ਆਂਡਿਆਂ ਨੂੰ ਹੱਥ ਲਵਾਈ ਜਾਂਦੇ ਆ। ਲਾਲੇ ਨਾ।
ਭਾਜੀ, ਇਹਨੇ ਪਹਿਲਾਂ ਕੁਛ ਨਹੀਂ ਛੱਡਿਆ।
ਨਾ।
ਕਿਧਰੇ ਬੋਨਲੈਸ ਖਾਂਦਾ ਰਿਹਾ।
ਨਾ ਪਾਪ ਕਰਾਓ ਮੇਰੇ ਕੋ।
ਆਹ ਲਾ ਲਿਆ, ਹੱਥ ਨਹੀਂ ਲਾਉਂਦਾ, ਮੂੰਹ ਚ ਏਦਾਂ ਹੀ ਆਣਾ।
ਜਾ ਭੱਜ ਜਾ ਛੇਤੀ।
ਲਾਲੇ, ਮੈਂ ਕਦੇ ਖਾਧਾ ਚਿਕਨ ਦੱਸ? ਕਦੇ ਅੰਡਾ, ਮੀਟ ਅੰਡਾ?
ਕਦੇ ਕਰਾਊਨ, ਪਤਾ ਨਹੀਂ ਕਿਹੜੇ ਕਿਹੜੇ ਭਾਜੀ, ਮੈਨੂੰ ਤਾਂ ਨਾਵਾਂ ਦਾ ਵੀ ਨਹੀਂ ਪਤਾ।
ਨਾਵਾਂ ਦਾ ਵੀ ਨਹੀਂ ਪਤਾ ਹੈ। ਹੁਣ ਇਹ ਨਾ ਕਰੀ ਜੰਗਲੀ ਸੂਰ, ਬੀਫ।
ਸੱਚ ਹੀ ਆ ਭਾਜੀ।
ਐਵੇਂ ਸੱਚ ਆ ਭਰਾਵਾ, ਮੈਂ ਹੁਣ ਲੋਕਾਂ ਦੀਆਂ ਮੱਝਾਂ ਖਾਣ ਲੱਗ ਪਿਆ ਮਾਮਾ।
ਕੋਈ ਪਤਾ।
ਭਾਈ, ਤੁਸੀਂ ਵੀ ਏਦਾਂ ਨਾਲ ਨਾ ਰਲੋ ਨਾ।
ਗੁੱਜਰਾਂ ਦਾ ਲੈ ਆਇਆ ਕੱਟਾ ਹੀ, ਕਹਿੰਦਾ ਲੈ ਆਹੀ ਲੈ।
ਕਿੱਦਾਂ?
ਇਹਨਾਂ ਨੇ ਵੀ ਭਾਈ ਗੁੱਜਰਾਂ ਦਾ ਕੱਟਾ ਹੀ ਚੱਕ ਲਿਆ, ਲੈ ਆਇਆ ਮੰਡੀ ਚੋਂ।
ਅੱਛਾ।
ਪਿਛਲੇ ਸਾਲ।
ਉਹ ਤਾਂਹੀਓ ਸਾਡੇ ਘਰ ਦਾ ਪਤਾ ਪੁੱਛਦੇ ਉਦੋਂ। ਮੈਂ ਕਿਹਾ ਭਰਾਵਾ ਮੈਂ ਨਹੀਂ ਇਹ ਕੰਮ ਕਰਦਾ।
ਨਾ, ਉਹਨੂੰ ਭਾਜੀ 6 ਘੰਟੇ ਤੋਂ 8 ਘੰਟੇ ਵਾਲਿਆ ਉਹਨੂੰ, ਕੱਲਾ ਵਾਲਿਆ ਹੀ।
ਅੱਛਾ।
ਪਾਣੀ ਬਦਲੀ ਜਾਣ, ਉਹਨੂੰ ਵਾਲੀ ਜਾਣ, ਪਾਣੀ ਬਦਲੀ ਜਾਣ, ਉਹਨੂੰ ਵਾਲੀ ਜਾਣ। ਫੇਰ ਉਹ ਚੋਂ ਭਾਜੀ ਸਮੈਲ ਆਉਣੋਂ ਹਟ ਗਈ।
ਹਾਂ, ਫੇਰ ਲਾਲੇ ਨੂੰ ਲੱਗ ਗਿਆ ਭਾਜੀ ਪਤਾ।
ਮੈਨੂੰ ਪਤਾ ਲੱਗ ਗਿਆ ਭਾਜੀ, ਮੈਂ ਕਿਹਾ ਮੈਂ ਨਹੀਂ ਖਾਣਾ।
ਮੈਂ ਨਹੀਂ ਖਾਣਾ। ਇਹ ਬੰਦੇ ਚਾਰ ਪੰਜ ਲਈ ਜਾਵੇ, ਕਹਿੰਦਾ ਮੈਂ ਦੱਸ ਦੇਣਾ, ਨਹੀਂ ਤਾਂ ਮੈਨੂੰ ਵੀ ਖਵਾ। ਫੇਰ ਇਹਨੂੰ ਵੀ ਖਵਾਉਣਾ ਪਿਆ ਨਾਲ। ਇਹਨੇ ਕਿਹੜਾ ਕੁਛ ਛੱਡਿਆ ਵਾ। ਲੋਕੀ ਮੱਝਾਂ ਕਿੱਲੇ ਨਾਲ ਬੰਨ੍ਹਣੋਂ ਹਟ ਗਏ ਜਿੱਥੇ ਲਾਲਾ ਲੰਘਦਾ ਵਾ ਸਵੇਰ ਨੂੰ। ਲਾਲਾ ਚੋਰ ਆ, ਨੂਰ ਦੱਸੂਗਾ। ਨੂਰ, ਚੋਰ ਨੀਗਾ?
ਨਹੀਂ, ਇਹ ਨਹੀਂ ਚੋਰ, ਇਹ ਪਾਲਾ।
ਪਾਲਾ? ਕਿਹੜਾ ਪਾਲਾ?
ਇਹ ਮੱਝਾਂ ਦਾ।
ਇਹ ਜਾਫੀ ਨੀਗਾ ਨਾ ਪਾਲਾ।
ਪੱਠੇ ਐ ਵੱਢਦਾ ਵਾ।
ਅੱਛਾ, ਤੇ ਹੋਰ ਪੱਠੇ ਕਿੱਦਾਂ ਵੱਢੀ ਦੇ? ਐ ਹੀ ਵੱਢੀ ਦੇ ਆ, ਹੋਰ ਕਿੱਦਾਂ ਪੱਠੇ ਵੱਢੀ ਦੇ ਆ?
ਮੱਝਾਂ ਜੇ ਭੱਜ ਜਾਣ ਨਾ।
ਗਜਨੀ ਦੇ ਸੁਣ ਲਾ।
ਕੈਂਚੀਆਂ ਪਾ ਲੈਂਦਾ।
ਆਕਾ ਸੱਚ ਹਵੇਲੀ ਜੱਫੇ ਲਾਈ ਜਾਂਦਾ ਨਾ, ਮੱਝਾਂ ਨੂੰ ਕੈਂਚੀਆਂ ਮਾਰੀ ਜਾਂਦਾ ਪੁੱਠੀਆਂ। ਜੋਤਾ ਨਹੀਂ ਤੇ ਕੋ ਰੁਕਿਆ ਕੱਲ੍ਹ।
ਹਾਂ, ਪਰਸੋਂ।
ਹੈਂ ਓਏ, ਕੱਲ੍ਹ ਕਿਹੜਾ ਰੁਕਿਆ ਭਾਜੀ?
ਕੱਲ੍ਹ ਕਿ ਪਰਸੋਂ?
ਭਾਜੀ ਰੇਡ ਪਾਉਣ ਆਇਆ ਕਰੇ, ਕੋਈ ਜੱਫਾ ਨਾ ਲੱਗਿਆ ਕਰੇ, ਬਾਅਦ ਜਦੋਂ ਰੇਡ ਪਾਉਣ ਆਇਆ ਕਰੇ, ਜੋਤਾ ਇਹਨੂੰ ਫੜ ਲਿਆ ਕਰੇ। ਕੱਲ੍ਹ ਬਾਹਲਾ ਤੇਰਾ ਜਲੂਸ ਨਿਕਲਿਆ ਅੱਜ।
ਕਿਉਂਕਿ ਅੱਜ ਹੀ ਰੋਕ ਦਿੰਦੇ ਆ।
ਰੋਕੂੰਗਾ ਅੱਜ? ਅੱਜ ਫੇਰ ਸ਼ਾਮ ਨੂੰ ਤੂੰ ਕਹ ਲਾਈਵ ਤੇ ਆ ਜਾਓ, ਕਹਿ ਦੇ ਇੱਕ ਵਾਰੀ।
ਆਈ ਸ਼ਾਮ ਨੂੰ ਲਾਈਵ ਤੇ ਆ ਜਾਓ।
ਹਾਂ, ਬਦਾਮ ਤਾਂ ਕੱਢ ਲੈ ਮੂੰਹ ਚੋਂ ਪਹਿਲਾਂ। ਹੈਂ?
ਚੱਲੀਏ।
ਜੋਤੇ ਚੱਲਿਆ ਤੂੰ ਵੀ? ਆ ਵੇਖ ਲੋ।
ਜੋਤੇ ਨੂੰ ਬੁਲਾ ਮੇਨ।
ਆ ਵੇ ਜੋਤਾ ਹੁਣ ਮੇਨ ਆ।
ਜੋਤੇ।
ਜੋਤਿਆ, ਤੂੰ ਮੇਨ ਬੰਦਾ ਆ ਸਾਡਾ ਅੱਜ ਤੋਂ, ਠੀਕ ਆ?
ਅੱਜ ਦਾ ਬੁਲਾ ਦਾ।
ਮਿਹਨਤ ਲਵਾਇਆ ਕਰਨੀ ਤੂੰ ਬੰਦਿਆਂ ਨੂੰ, ਸਹੀ ਆ? ਇਹ ਮੇਰਾ ਹੁਣ ਜਦੋਂ ਮੈਂ ਮਿਹਨਤ ਲਾਇਆ ਕਰਨੂ, ਇਹ ਬਲੌਗਰ ਆ, ਸਹੀ ਆ? ਤੈਨੂੰ ਆਪਾਂ ਕੈਮਰਾ ਫੜਨਾ ਸਿਖਾ ਦੇਣਾ ਹੁਣ ਤੇ ਤੂੰ ਵਲੌਗ ਬਣਾਇਆ ਕਰਨੇ, ਠੀਕ ਆ?
ਇੱਥੇ ਸਟੇਡੀਅਮ ਤੇ ਕੋਈ ਚਾਹੀਦਾ, ਦੌੜ ਲਾਉਣੀ ਸਾਰਿਆਂ ਨੇ।
ਓਕੇ ਆ। ਆ ਲੈ ਬਸ, ਰੁਕ ਜਾ। ਚੱਲਿਆ ਘਰੇ?
ਹਾਂ।
ਚੱਲ ਫੇ।
ਅੱਜ ਦੀ ਮਿਹਨਤ ਹੋ ਗਈ ਆਪਣੀ ਸਮਾਪਤ। ਅੱਜ ਆਪਾਂ ਚੱਲੇ ਘਰੇ।
ਹਾਂ।
ਤੇ ਜਿਹੜੇ ਜਿਹੜੇ ਆਪਣੇ ਵਲੌਗ ਦੇਖਦੇ ਆ, ਲਾਈਕ ਕਰੋ, ਸਬਸਕ੍ਰਾਈਬ ਕਰੋ ਐਂਡ ਫੋਲੋ ਕਰੋ।
ਕਿੱਦਾਂ, ਮਿਹਨਤ ਵਧੀਆ ਲੱਗਦੀ ਹੁਣ?
ਹਾਂਜੀ।
ਨਜ਼ਾਰਾ ਆਉਂਦਾ ਕਿ ਨਹੀਂ ਪੂਰਾ? ਬਸ ਸਹੀ ਆ ਫੇ। ਹੁਣ ਜੋਤਾ ਆਪਣਾ ਕਰਿਆ ਕਰੂ ਐਂਡਿੰਗ ਵਲੌਗ ਦੀ, ਠੀਕ ਆ? ਤੇ ਫੇ ਕਰ ਦਿਓ ਸਾਰੇ ਲਾਈਕ ਐਂਡ ਸ਼ੇਅਰ ਫੇ।
ਲਾਈਕ, ਸ਼ੇਅਰ ਸਬਸਕ੍ਰਾਈਬ।
ਤੇ ਸਬਸਕ੍ਰਾਈਬ। ਤੇ ਕਹੋ ਠੀਕ ਆ ਜੀ, ਬਾਏ ਬਾਏ, ਮੈਂ ਚੱਲਿਆ ਹੁਣ।
ਠੀਕ ਆ, ਚੱਲਾਂ ਮੈਂ।
ਬਾਏ ਬਾਏ, ਟੇਕ ਕੇਅਰ। ਚੱਲ ਫੇ ਮਾਰ ਦੇ ਥਾਪੀ ਸਿੱਧੂ ਮੂਸੇ ਵਾਲੇ ਵਾਲੀ। ਇਹ ਉਂਗਲ ਖੜੀ, ਸ਼ਾਬਾਸ਼, ਚੱਲ। ਇੱਕ ਕਹਿੰਦੇ ਸਹਿਜ ਆ ਤੇ ਸਹਿਜ ਕਹਿੰਦਾ ਮੋਟਰਸਾਈਕਲ ਤੇ ਲੈ ਜਾਂਦਾ ਤੇ ਬੁਗਲਾ ਕਹਿੰਦਾ ਸਾਈਕਲ ਤੇ ਲੈ ਗਿਆ ਆਪਦੀ ਫੌਜ। ਉਹ ਚੱਲੇ ਆ, ਚਲੋ ਫੇ ਬਾਏ ਬਾਏ। ਆ ਮੌਜਾਂ ਨਹੀਂ ਲੱਭਣੀਆਂ ਆ ਜਿਹੜੀਆਂ। ਲਾਲੇ, ਹੁਣ ਤੂੰ ਜੇ ਕਵੇਂ ਮੈਂ ਤਿੰਨ ਬਹਾ ਕੇ ਲੈ ਜਾਵਾਂ, ਔਖਾ ਕੰਮ ਕਿ ਨਹੀਂ?
ਪੰਜ ਬਹਾ ਕੇ ਵੀ ਲੈ ਜਾਣੇ ਆ।
ਤੂੰ ਪੰਜ ਬਹਾ ਕੇ ਲੈ ਜਾਣੇ ਆ। ਕੰਪੀਟੀਸ਼ਨ ਦੀ ਲੜਾਈ ਕਰ ਪਹਿਲਾਂ ਤਿਆਰੀ।
ਮੈਂ ਟਰਾਲੀ ਪਾ ਲਿਆ ਮੋਟਰਸਾਈਕਲ ਦੇ ਮਗਰ ਤੇ ਸਾਰੇ ਬਹਾ ਕੇ ਲੈ ਜਾਣੇ।
ਸਾਰੇ ਬਹਾ ਕੇ ਲੈ ਜਾਣੇ ਆ। ਸਾਈਕਲ ਦੀ ਤੇ ਗੱਲ ਹੀ ਦੂਰ ਦੀ ਆ।